ਵਾਹਿਗੁਰੂ ਜੀ ਕੀ ਫਤਿਹ। ਮੈਂ ਸੈਂਟਰ ਸਰਕਾਰ ਦਾ ਤੇ ਸਾਡੇ ਸਾਰੇ ਪਿੰਡ ਵਾਸੀ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਉਹਨਾਂ ਨੇ ਅੰਡਰ ਬ੍ਰਿਜ ਦੀ ਅ, ਸਾਡੇ ਪਿੰਡ ਕਾਰਵਾਈ ਸ਼ੁਰੂ ਕ- ਕਰਾਈ ਹੈ ਤੇ ਇਹਦੇ ਨਾਲ ਸਾਨੂੰ ਬਹੁਤ ਦਿੱਕਤ ਹੁੰਦੀ ਸੀ, ਬਾਰ-ਬਾਰ ਫਾਟਕ ਲੱਗ ਜਾਂਦੇ ਸੀਗੇ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਵੇਟ ਕਰਨਾ ਪੈਂਦਾ ਸੀਗਾ। ਅੰਡਰ ਬ੍ਰਿਜ ਬਣਨ ਨਾਲ ਪਿੰਡ ਵਾਲਿਆਂ ਨੂੰ ਬਹੁਤ ਸਹੂਲਤਾਂ ਮਿਲੂਗੀ। ਮੈਂ ਫਿਰ ਦੁਬਾਰਾ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਸਾਡੇ ਵੱਡੇ ਭਰਾ ਰਣਦੀਪ ਦਿਓਲ ਜੀ ਸੈਂਟਰ ਸਰਕਾਰ ਵੱਲੋਂ ਇੱਕ ਸਾਡੇ ਪ੍ਰੋਜੈਕਟ ਲੈ ਕੇ ਆਏ ਨੇ ਜੀ ਉਰੇ, ਜੋ ਸਾਡੇ ਪਿੰਡ ਲਈ ਬਹੁਤ ਵੱਡੀ ਸਹੂਲਤ ਦਾ ਸਹੂਲਤਯੋਗ ਹੈ ਜੀ। ਉਰੇ ਅੰਡਰ ਬ੍ਰਿਜ ਪਾਸ ਹੋ ਰਿਹਾ ਸਾਡੇ ਜੀ, ਜੋ ਲੋੜ ਸੀ ਬਹੁਤ ਜ਼ਿਆਦਾ। ਸਾਡੇ ਪਿੰਡ ਦੀ ਜ਼ਮੀਨ ਅੱਧੀ ਇੱਧਰ ਸੀ, ਅੱਧੀ ਦੂਸਰੀ ਸਾਈਡ ਸੀ, ਕਿ ਸਾਨੂੰ ਬਹੁਤ ਵੇਟ ਹੁਣ ਕਰਨੀ ਪੈਂਦੀ ਸੀ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਇਸ ਲਈ ਜੋ ਅਸੀਂ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਵੀਰ ਰਣਦੀਪ ਦਿਓਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਧੰਨਵਾਦ ਬਾਈ ਰਣਦੀਪ ਦਿਓਲ ਦਾ, ਜਿਹੜੇ ਸੈਂਟਰ ਤੋਂ ਇਹ ਪ੍ਰੋਜੈਕਟ ਲੈ ਕੇ ਆਏ ਨੇ। ਜੋ ਅੰਡਰ ਬ੍ਰਿਜ ਹੈ, ਉਹ ਬਾਈ ਰਣਦੀਪ ਦਿਓਲ ਦੀ ਬਦੌਲਤ ਹੀ ਇਹ ਪਾਸ ਹੋਇਆ ਹੈਗਾ। ਇਹਦੇ ਨਾਲ ਇਲਾਕੇ ਦੇ ਲੋਕਾਂ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਹੈ, ਰਸਾਲਦਾਰ ਛੰਨਾ ਅਤੇ ਦੇਹ ਕਲਾਂ ਦੇ ਲੋਕਾਂ ਨੂੰ ਵੱਧ ਫਾਇਦਾ ਹੋਊਗਾ, ਕਿਉਂਕਿ ਜਦੋਂ ਕਿਸਾਨ ਫਸਲ ਵੱਢਦੇ ਸੀਗੇ, ਅੱਧਿਆਂ ਦੀ ਜ਼ਮੀਨ ਇੱਧਰਲੀ ਸਾਈਡ ਆ ਗਈ, ਲੈਫਟ ਸਾਈਡ ਆ ਗਈ, ਅੱਧਿਆਂ ਦੀ ਰਾਈਟ ਸਾਈਡ ਆ ਗਈ। ਉਦੋਂ ਫਾਟਕ ਲੱਗਦਾ, ਫਾਟਕ ਗੱਡੀਆਂ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਵਾਰੀ ਲੱਗਦਾ ਹੈਗਾ ਅਤੇ ਕਿਸਾਨਾਂ ਨੂੰ ਸਭ ਤੋਂ ਵੱਧ ਦਿੱਕਤ ਆਉਂਦੀ ਸੀਗੀ। ਹੁਣ ਜਦੋਂ ਅੰਡਰਬ੍ਰਿਜ ਬਣ ਗਿਆ ਤਾਂ ਟਰਾਲੀਆਂ, ਟਰੈਕਟਰ ਨੀਚੋਂ ਦੀ ਚੱਲਣਗੇ ਅਤੇ ਕਿਸੇ ਨੂੰ ਕੋਈ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ, ਲੋਕ ਆਪਦੀ ਮਰਜ਼ੀ ਨਾਲ ਆ ਜਾ ਸਕਣਗੇ। ਤੇ ਬਹੁਤ ਬਹੁਤ ਧੰਨਵਾਦ ਸੈਂਟਰ ਸਰਕਾਰ ਦਾ ਤੇ ਬਾਈ ਰਣਦੀਪ ਦਿਓਲ ਦਾ ਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਜਿਵੇਂ ਅ, ਆਪਾਂ ਧੰਨਵਾਦ ਕੀਤਾ ਸੀ ਕਿ ਦੋ ਪੁਲ ਪਾਸ ਹੋ ਗਏ ਨੇ ਸਾਡੇ ਦੇਹ ਕਲਾਂ ਤੇ ਛੋਟੀਆਂ ਛੰਨਾ ਦੇ ਵਿਚਾਲੇ ਤੇ ਦੂਸਰਾ ਮਾਨ ਵਾਲਾ ਧੂਰੀ ਵਾਲੇ ਪੁਲ। ਅੱਜ ਜਿਹੜੀ ਕੰਪਨੀ ਨੂੰ ਇਹ ਕੰਮ ਮਿਲਿਆ ਹੈ, ਉਹਨਾਂ ਨੇ ਅੱਜ ਇੱਥੇ ਕੰਮ ਸ਼ੁਰੂ ਕੀਤਾ ਹੈ, ਸ਼ੁਰੂਆਤ ਹੋਈ ਹੈ ਅੱਜ। ਤੇ ਬਹੁਤ ਬਹੁਤ ਮੈਂ ਵਧਾਈ ਦਿੰਦਾ ਇਲਾਕਾ ਨਿਵਾਸੀਆਂ ਨੂੰ, ਕਿਉਂਕਿ ਜਿਹੜੇ ਲੋਕ ਇੱਥੋਂ ਬਾਰ-ਬਾਰ ਫਾਟਕਾਂ ਦੇ ਕਰਕੇ ਜਿਨ੍ਹਾਂ ਨੂੰ ਦਿੱਕਤ ਆਉਂਦੀ ਸੀਗੀ, ਹੁਣ ਉਹ ਅੰਡਰ ਬ੍ਰਿਜ ਦੇ ਥਰੂ ਲੰਘਣਾ ਉਹਨਾਂ ਨੂੰ ਸੌਖਾ ਹੋ ਜਾਊਗਾ। ਬੜਾ ਜਲਦੀ ਅ, ਇਹਦਾ ਕੰਮ ਮੁਕੰਮਲ ਹੋ ਕੇ ਉਹਨਾਂ ਨੂੰ ਵੱਡੀ ਸਹੂਲਤ ਮਿਲਣ ਵਾਲੀ ਹੈ। ਤੇ ਮੈਂ ਧੰਨਵਾਦੀ ਵੀ ਹਾਂ ਸੈਂਟਰ ਸਰਕਾਰ ਦਾ, ਸਾਡੇ ਜਿਹੜੇ ਰੇਲਵੇ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ ਦਾ, ਸਾਡੇ ਰੇਲਵੇ ਮੰਤਰ ਮੰਤਰੀ ਰਵਨੀਤ ਬਿੱਟੂ ਜੀ ਦਾ, ਜਿਨ੍ਹਾਂ ਦੇ ਸਦਕਾ ਇਹ ਕੰਮ ਅ, ਸ਼ੁਰੂ ਹੋਇਆ ਹੈ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਫਾਟਕਾਂ ਦਾ ਕੰਮ ਧੂਰੀ ਹਲਕੇ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਤੇ ਅ, ਮੈਂ ਵਧਾਈ ਵੀ ਦਿੰਦਾ ਜਿਹੜੇ ਇਲਾਕਾ ਨਿਵਾਸੀ ਸਾਡੇ ਨਾਲ ਖੜੇ ਆ, ਲੱਡੂਆਂ ਨਾਲ ਮੂੰਹ ਵੀ ਮਿੱਠਾ ਕਰਾਇਆ ਤੇ ਬੜੀ ਵੱਡੀ ਇਹਨਾਂ ਨੂੰ ਸਹੂਲਤ ਮਿਲਣ ਜਾ ਰਹੀ ਹੈ, ਧੂਰੀ ਵਾਲਿਆਂ ਨੂੰ ਵੀ, ਨ- ਆਸੇ-ਪਾਸੇ ਦੇ ਪਿੰਡਾਂ ਵਾਲਿਆਂ ਨੂੰ ਵੀ। ਤੇ ਬਹੁਤ ਬਹੁਤ ਵਧਾਈ ਤੇ ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ।